ਹਨੀਮੂਨ ਤੇ ਪਤੀ ਨੇ ਪਤਨੀ ਨੂੰ ਕੁਝ ਅਜਿਹਾ ਕਹਿ ਦਿੱਤਾ ਜਿਸ ਤੋਂ ਬਾਅਦ ਪਤਨੀ ਨਾਰਾਜ਼ ਹੋ ਗਈ। ਪਤਨੀ ਨੇ ਹਾਈ ਕੋਰਟ ਦਾ ਰੁਖ ਕਰ ਲਿਆ ਤੇ ਹਾਈ ਕੋਰਟ ਨੇ ਪਤੀ ਤੇ ਭਾਰੀ ਜੁਰਮਾਨਾ ਲਗਾ ਦਿੱਤਾ। ਦਰਅਸਲ ਹਨੀਮੂਨ ਤੇ ਪਤਨੀ ਨੂੰ ਸੈਕੰਡ ਹੈਂਡ ਕਹਿਣ ਤੇ ਬੰਬੇ ਹਾਈ ਕੋਰਟ ਨੇ ਪਤੀ ਤੇ ਭਾਰੀ ਜੁਰਮਾਨਾ ਲਗਾਇਆ। ਇੱਕ ਇਤਿਹਾਸਿਕ ਫੈਸਲੇ ਦੇ ਵਿੱਚ ਬੰਬੇ ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਿਆ। ਜੀ ਹਾਂ, ਹੇਠਲੀ ਅਦਾਲਤ ਨੇ ਪਤੀ ਨੂੰ 3 ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਸੀ। ਇਸ ਵਿੱਚ ਇੱਕ ਆਦਮੀ ਨੂੰ ਉਸਦੀ ਪਤਨੀ ਨੂੰ ਘਰੇਲੂ ਹਿੰਸਾ ਅਤੇ ਭਾਵਨਾਤਮਕ ਪਰੇਸ਼ਾਨੀ ਦੇ ਲਈ ਮੁਆਵਜ਼ੇ ਵਜੋਂ ਇਹ ਰਕਮ ਦੇਣ ਦਾ ਹੁਕਮ ਦਿੱਤਾ ਗਿਆ ਸੀ। ਇਹ ਕੇਸ, ਜਿਸ ਵਿੱਚ ਸਰੀਰਕ ਸ਼ੋਸ਼ਣ ਅਤੇ ਮਾਨਸਿਕ ਤਸ਼ੱਦਦ ਦੇ ਦੋਸ਼ ਸ਼ਾਮਿਲ ਨੇ, ਘਰੇਲੂ ਹਿੰਸਾ ਦੇ ਗੰਭੀਰ ਨਤੀਜਿਆਂ ਤੇ ਪੀੜਤਾ ਦੇ ਅਧਿਕਾਰਾਂ ਦੀ ਰੱਖਿਆ ਲਈ ਕਾਨੂੰਨੀ ਪ੍ਰਣਾਲੀ ਦੇ ਰੁਖ ਨੂੰ ਉਜਾਗਰ ਕਰਦਾ ਹੈ। ਜੀ ਹਾਂ, ਇੰਡੀਆ ਟੁਡੇ ਨਾਲ ਸੰਬੰਧਿਤ ਵਿੱਦਿਆ ਦੀ ਰਿਪੋਰਟ ਮੁਤਾਬਕ ਦੋਵਾਂ ਨੇ 3 ਜਨਵਰੀ 1994 ਨੂੰ ਮੁੰਬਈ ਵਿੱਚ ਵਿਆਹ ਕੀਤਾ ਸੀ। ਦੋਵੇਂ ਹਨੀਮੂਨ ਦੇ ਲਈ ਨੇਪਾਲ ਗਏ ਸਨ, ਜਿੱਥੇ ਪਤੀ ਪਤਨੀ ਨੂੰ ਸੈਕੰਡ ਹੈਂਡ ਕਹਿ ਦਿੰਦਾ ਹੈ। ਇਸ ਤੋਂ ਬਾਅਦ ਉਹ ਅਮਰੀਕਾ ਚਲੇ ਗਏ। ਉਹਨਾਂ ਉੱਥੋਂ ਇੱਕ ਵਿਆਹ ਸਮਾਗਮ ਵੀ ਕੀਤਾ। ਦੋਸ਼ ਮੁਤਾਬਕ ਕੁਝ ਦਿਨਾਂ ਬਾਅਦ ਪਤੀ ਨੇ ਪੀੜਤਾ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪਤਨੀ ਨੇ ਇਹ ਵੀ ਦੋਸ਼ ਲਾਇਆ ਕਿ ਪਤੀ ਨੇ ਉਸ ਦੇ ਚਰਿੱਤਰ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਅਤੇ ਝੂਠ ਬੋਲਣ ਦਾ ਦੋਸ਼ ਲਾਇਆ। ਇਸ ਤੋਂ ਬਾਅਦ ਸਾਲ 2005-6 ਦੇ ਵਿੱਚ ਉਹ ਮੁੰਬਈ ਵਾਪਸ ਆ ਗਏ। ਦੋਵੇਂ ਇੱਕ ਘਰ ਦੇ ਵਿੱਚ ਇਕੱਠੇ ਰਹਿਣ ਲੱਗੇ। ਸਾਲ 2008 ਦੇ ਵਿੱਚ ਪੀੜਤਾ ਆਪਣੀ ਮਾਂ ਦੇ ਘਰ ਚਲੇ ਗਈ। ਫਿਰ ਸਾਲ 2014-15 ਵਿੱਚ ਪਤੀ ਵਾਪਸ ਅਮਰੀਕਾ ਚਲੇ ਗਿਆ। ਇਸ ਤੋਂ ਬਾਅਦ ਸਾਲ 2017 ਦੇ ਵਿੱਚ ਪਤੀ ਨੇ ਅਮਰੀਕੀ ਅਦਾਲਤ 'ਚ ਤਲਾਕ ਲਈ ਕੇਸ ਦਾਇਰ ਕੀਤਾ ਸੀ ਅਤੇ ਆਪਣੀ ਪਤਨੀ ਨੂੰ ਸੰਮਣ ਭੇਜਿਆ। ਉਸੇ ਸਾਲ ਪਤਨੀ ਨੇ ਮੁੰਬਈ ਮੈਜਿਸਟ੍ਰੇਟ ਕੋਰਟ ਦੇ ਵਿੱਚ ਘਰੇਲੂ ਹਿੰਸਾ ਐਕਟ ਦੇ ਤਹਿਤ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ। ਸਾਲ 2018 ਵਿੱਚ ਇੱਕ ਅਮਰੀਕੀ ਅਦਾਲਤ ਨੇ ਦੋਵਾਂ ਨੂੰ ਤਲਾਕ ਦੇ ਦਿੱਤਾ ਸੀ। ਜਨਵਰੀ 2023 ਦੇ ਵਿੱਚ ਹੇਠਲੀ ਅਦਾਲਤ ਨੇ ਪਤਨੀ ਦੁਆਰਾ ਸਹਿਣ ਕੀਤੀ ਘਰੇਲੂ ਹਿੰਸਾ ਨੂੰ ਮਾਨਤਾ ਦਿੱਤੀ ਅਤੇ ਪਤੀ ਨੂੰ 3 ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ। ਇਸ ਤੋਂ ਇਲਾਵਾ ਅਦਾਲਤ ਨੇ ਪਤਨੀ ਨੂੰ ਘੱਟੋ-ਘੱਟ 1000 ਵਰਗ ਫੁੱਟ ਦੀ ਰਿਹਾਇਸ਼ੀ ਜਗ੍ਹਾ ਜਾਂ 75,000 ਰੁਪਏ ਦੇ ਮਹੀਨਾਵਾਰ ਕਿਰਾਇਆ ਦੇਣ ਦਾ ਪ੍ਰਬੰਧ ਕੀਤਾ। ਪਤੀ ਨੂੰ ਪਤਨੀ ਦੇ ਸਾਰੇ ਗਹਿਣੇ ਵਾਪਸ ਕਰਨ ਤੇ 1,50,000 ਰੁਪਏ ਮਹੀਨਾਵਾਰ ਗੁਜ਼ਾਰਾ ਭੱਤਾ ਦੇਣ ਦਾ ਵੀ ਹੁਕਮ ਦਿੱਤਾ ਗਿਆ।
Subscribe to One India channel and never miss an update.